ਵਿਸਾਖੀ ਮੌਕੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਤੇ 226 ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਜਹਾਜ਼ੀ ਚੜ੍ਹੀਆਂ। ਗੁਰੂ ਨਾਨਕ ਪਾਤਸ਼ਾਹ ਤੇ ਮਾਤਾ ਸੁਲੱਖਣੀ ਜੀ ਦੇ ਅਸਥਾਨ ਗੁਰਦੁਆਰਾ ਕੰਧ ਸਾਹਿਬ ਵਿਖੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। 226 ਪ੍ਰਾਣੀ ਗੁਰੂ ਜਹਾਜ਼ੀ ਚੜ੍ਹੇ ਨੇ। ਪ੍ਰਬੰਧਕ ਸਾਹਿਬਾਨਾਂ ਨੇ ਘਰ ਘਰ ਜਾ ਕੇ ਹੋਕਾ ਦਿੱਤਾ ਤੇ ਸੰਗਤਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ। ਇਸ ਮੌਕੇ ਸਾਡੇ ਰਿਪੋਰਟਰ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਸੰਗਤਾਂ ਤੇ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣਾਉਂਦੇ ਹਾਂ।
ਅਸੀਂ ਮੌਜੂਦ ਹਾਂ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਕੰਧ ਸਾਹਿਬ ਵਿਖੇ। ਇਹ ਸਥਾਨ ਜੋ ਹੈ, ਇਹ ਮਾਤਾ ਸੁਲੱਖਣੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੀ ਨਿਸ਼ਾਨੀ ਵਜੋਂ ਇਹ ਸਥਾਨ ਇੱਥੇ ਸਥਾਪਿਤ ਹੈ। ਅੱਜ ਇੱਥੇ ਗੁਰੂ ਦੇ ਜਹਾਜ਼ੇ ਚੜ੍ਹੇ ਨੇ, ਸੈਂਕੜੇ ਲੋਕ ਜਿਹੜੇ ਨੇ ਗੁਰੂ ਵਾਲੇ ਬਣੇ ਨੇ। ਇੱਕ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਅੱਜ ਇੱਥੇ ਅੰਮ੍ਰਿਤ ਸੰਚਾਰ ਕਰਵਾਇਆ ਗਿਆ, ਜਿਸ 'ਚ ਸੈਂਕੜੇ ਲੋਕਾਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਆ। ਕੀ ਨਾਮ ਜੀ ਭੈਣ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਕੌਰ।
ਕੀ ਕਹਿਣਾ ਚਾਹੋਗੇ, ਅੱਜ ਤੇ ਗੁਰੂ ਵਾਲੇ ਬਣ ਗਏ?
ਹਾਂਜੀ, ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਹੀ ਨਵਾਂ ਜੀਵਨ ਹੋਇਆ ਹੈ ਵੀ ਅਸੀਂ ਦੱਸ ਨਹੀਂ ਸਕਦੇ ਵੀ ਜਿੰਨੀ ਕੁ ਸਾਡੇ ਮਨ ਨੂੰ ਸ਼ਾਂਤੀ ਮਿਲੀ ਹੈ ਤੇ ਜਿੰਨਾ ਕੁ ਅਸੀਂ ਆਪਣਾ ਗਾਂਹ ਸੰਭਾਲ ਵੀ ਸਕਾਂਗੇ।
ਹਾਂ, ਸਿੱਖੀ ਦੇ ਪ੍ਰਚਾਰ ਦੇ ਪ੍ਰਸਾਰ ਲਈ।
ਹਾਂਜੀ।
ਮੈਂ ਇੱਕੋ ਗੱਲ ਕਹਾਂਗੀ ਵੀ ਅਸੀਂ ਸਮਝ ਲਓ ਕਿ ਪਰਿਵਾਰ ਤੋਂ ਵਿਛੜੇ ਆਪਣੇ ਪਰਿਵਾਰ ਨਾਲ ਮਿਲ ਗਏ ਹਾਂ ਜਾ ਕੇ। ਉਹ ਮਹਾਰਾਜ ਦੇ ਘਰ ਆ ਗਏ ਹਾਂ, ਪਰਮਾਤਮਾ ਨਾਲ ਜੁੜ ਗਏ ਹਾਂ, ਬਸ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਪਰਮਾਤਮਾ ਦਾ ਸ਼ੁਕਰ ਹੈ ਸਾਨੂੰ ਆਪਣੇ ਨਾਲ ਜੋੜਿਆ, ਨਿਮਾਣੇ ਹਾਂ ਮਾਣ ਦਿੱਤਾ, ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ
ਹੋਰ ਵੀ ਸੰਗਤ ਇੱਥੇ ਮੌਜੂਦ ਆ, ਗੱਲਬਾਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਕੀ ਕਹਿਣਾ ਚਾਹੋਗੇ, ਅੱਜ ਤੇ ਗੁਰੂ ਦੇ ਜਹਾਜ਼ੇ ਚੜ੍ਹ ਗਏ?
ਅਸੀਂ ਅੱਜ ਗੁਰੂ ਦੇ ਜਹਾਜ਼ੇ ਚੜ੍ਹ ਗਏ। ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਅਸੀਂ ਗੁਰੂ ਵਾਲੇ ਬਣ ਗਏ। ਮਹਾਰਾਜ ਸਾਨੂੰ ਮਾਲਕ ਕਿਰਪਾ ਕਰੇ ਸਾਡੇ ਤੇ ਸੱਚੇ।
ਸੰਗਤ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਸੰਗਤਾਂ ਜੋ ਨੇ ਅੱਜ ਗੁਰੂ ਵਾਲੀਆਂ ਬਣੀਆਂ ਨੇ। ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰ ਲਾਂਗੇ ਔਰ ਜਾਣਦੇ ਆ, ਗੱਲਬਾਤ ਕਰਦੇ ਇੱਥੇ ਜੋ ਭੈਣਾਂ ਨੇ ਉਹਨਾਂ। ਕੀ ਨਾਂ ਜੀ ਭੈਣ ਜੀ?
ਪਰਨੀਤ ਕੌਰ।
ਅੱਜ ਕੀ ਕਹਿਣਾ ਚਾਹੋਗੇ, ਅੱਜ ਤੇ ਅੰਮ੍ਰਿਤਧਾਰੀ ਹੋ ਗਏ, ਗੁਰੂ ਦੇ ਜਹਾਜ਼ੇ ਚੜ੍ਹ ਗਏ?
ਅੱਜ ਸਾਨੂੰ ਬੜਾ ਵਧੀਆ ਲੱਗਣ ਡਿਆ। ਅਸੀਂ ਕਦੋਂ ਦੇ ਕਹਿੰਦੇ ਸੀ ਕਿ ਅਸੀਂ ਅੰਮ੍ਰਿਤ ਛਕਣਾ ਤੇ ਅੱਜ ਸਾਡਾ ਸੁਪਨਾ ਪੂਰਾ ਹੋ ਗਿਆ।
ਸੁਪਨਾ ਕਹਿੰਦੇ ਪੂਰਾ ਹੋ ਗਿਆ ਤੇ ਪ੍ਰਬੰਧਕ ਮੌਜੂਦ ਆ, ਕੀ ਕਹਿਣਾ ਚਾਹੋਗੇ ਜੀ, ਅੱਜ ਸੈਂਕੜੇ ਸੰਗਤਾਂ ਜਿਹੜੀਆਂ ਨੇ ਗੁਰੂ ਦੇ ਜਹਾਜ਼ੇ ਚੜ੍ਹ ਗਈਆਂ?
ਉਹ ਮੈਂ ਸਮਝਦਾ ਗੁਰੂ ਨੇ ਸੇਵਾ ਦਿੱਤੀ ਸੀ ਤੇ ਚੌਂਕੀਦਾਰ ਦਾ ਕੰਮ ਹੈ ਹੋਕਾ ਦੇਣਾ। ਅਸੀਂ ਹੋਕਾ ਦਿੱਤਾ। ਮੇਰੇ ਸਾਥੀ ਪ੍ਰਚਾਰਕ ਸਾਹਿਬਾਨ, ਕਵੀਸ਼ਰ ਸਾਹਿਬਾਨ ਨੇ ਪਿੰਡ ਪਿੰਡ ਜਾ ਕੇ ਬੂਹਾ ਖੜਕਾਇਆ, ਮੈਂ ਚਿੱਠੀਆਂ ਭੇਜੀਆਂ ਤੇ ਸੰਗਤ ਨੇ ਵੱਡਾ ਉਪਰਾਲਾ ਉੱਥੋਂ ਦੇ ਪ੍ਰਬੰਧਕਾਂ ਨੇ ਕੀਤਾ ਤੇ ਅੱਜ ਵੱਡੀ ਗਿਣਤੀ 'ਚ ਸੰਗਤ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ। ਮੈਂ ਸਮਝਦਾ ਇੱਕ ਨੂੰ ਵੀ ਜੇ ਗੁਰੂ ਦੇ ਰਾਹ ਤੇ ਤੋਰ ਲਿਆ ਜਾਏ ਤੇ ਇਦੂੰ ਵੱਡੇ ਕਰਮ ਸਾਡੇ ਨਹੀਂ ਹੋ ਸਕਦੇ। ਅੱਜ ਤੇ 226 ਪ੍ਰਾਣੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਧੀਆਂ ਪੁੱਤਰ ਬਣ ਗਏ ਉਸ ਕਲਗੀਧਰ ਪਾਤਸ਼ਾਹ ਦੇ, ਜਿਨ੍ਹਾਂ ਨੇ ਆਪ ਅੰਮ੍ਰਿਤ ਲਿਆ ਪੰਜਾਂ ਪਿਆਰਿਆਂ ਕੋਲ ਤੇ ਆਪਣੇ ਪੁੱਤਰ ਸਰਬੰਸ ਵਾਰਨ ਦੀ ਗੱਲ ਕਹਿ ਕੇ ਲਿਆ ਸੀ। ਅੱਜ ਉਹ ਪਰਿਵਾਰ ਦੇ ਹੀ ਮੈਂਬਰ ਬਣੇ।
ਕੀ ਕਹਿਣਾ ਚਾਹੋਗੇ ਇਸ ਸ਼ੁਭ ਦਿਹਾੜੇ ਤੇ, ਕਿਉਂਕਿ ਇੱਕ ਪਾਸੇ ਤੇ ਵਿਸਾਖੀ ਦਾ ਦਿਹਾੜਾ ਆ ਰਿਹਾ ਵਾ, ਦੂਸਰੇ ਪਾਸੇ ਕਿਹਾ ਜਾਵੇ ਤੇ ਇਹ ਦਿਹਾੜਾ ਇਸ ਲਈ ਵੀ ਮਹੱਤਵਪੂਰਨ ਹੈ ਕਿ ਇਸ ਦਿਨ ਦਸਮ ਪਿਤਾ ਨੇ ਖਾਲਸਾ ਥਾਪਿਆ ਸੀ ਤੇ ਉਹਨਾਂ ਦਿਨਾਂ 'ਚ ਅੱਜ ਇਤਿਹਾਸਿਕ ਗੁਰਦੁਆਰੇ ਵਿਖੇ ਐਸਾ ਪ੍ਰਚਾਰ ਹੋਣਾ, ਪ੍ਰਸਾਰ ਹੋਣਾ ਤੇ ਗੁਰੂ ਦੇ ਨਾਲ ਜੁੜਨ ਵਾਲੀ ਗੱਲ ਕੀਤੀ ਗਈ।
ਵੇਖੋ, ਇਹ ਵਿਸਾਖੀ ਦਾ ਦਿਨ ਜਿਹੜਾ ਨਾ, ਇਹ ਵਾਕਈ ਪਹਿਲਾਂ ਹੀ ਇਹ ਸ਼ੁਰੂ ਤੋਂ ਹੀ ਖੁਸ਼ੀਆਂ ਵਾਲਾ ਤੁਰਿਆ, ਕਿਉਂ ਜਦੋਂ ਜ਼ਿਮੀਂਦਾਰ ਵੀ ਕਣਕ ਜਿਹੜੀ ਬੀਜਦਾ, ਫਸਲ ਬੀਜਦਾ ਬਾਹਰ, ਤੇ ਉਹ ਵਾਢੀ ਪਾਉਂਦਾ ਵਿਸਾਖੀ ਤੇ ਪਾਉਂਦਾ, ਤੇ ਮਸ਼ਹੂਰ ਸੀ ਵਿਸਾਖੀ। ਫਿਰ ਕਲਗੀਧਰ ਪਾਤਸ਼ਾਹ ਨੇ ਕਦੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੁੱਲ੍ਹੇ ਪੰਡਾਲ ਚੋਂ ਇੱਕ ਸਿਰ ਮੰਗਿਆ, ਇੱਕ ਇੱਕ ਕਰਕੇ ਪੰਜ ਮੰਗੇ। ਉਹ ਪੰਜ ਦਇਆ ਰਾਮ, ਧਰਮ ਰਾਮ, ਹਿੰਮਤ ਚੰਦ, ਮੋਹਕਮ ਦਾ, ਇਹ ਸਾਹਿਬ ਚੰਦ, ਇਹ ਉੱਠੇ ਤੇ ਫਿਰ ਕਲਗੀਧਰ ਨੇ ਇਹਨਾਂ ਨੂੰ ਨਵਾਂ ਜੀਵਨ ਦਿੱਤਾ, ਇਹਨਾਂ ਦੇ ਨਾਵਾਂ ਨਾਲ ਸਿੰਘ ਲਾਇਆ।
ਸੰਗਤ ਵੀ ਅੱਜ ਕਹਿ ਰਹੀ ਸੀ ਕਿ ਸਾਨੂੰ ਨਵਾਂ ਜੀਵਨ ਮਿਲਿਆ ਹੈ, ਵਿਛੜੇ ਹੋਏ ਪਰਿਵਾਰ ਨਾਲ ਫਿਰ ਆ ਮਿਲੇ ਆ।
ਮੈਂ ਸਮਝਦਾ ਉਹ ਨਵਾਂ ਜੀਵਨ ਜਿਹੜਾ ਕਲਗੀਧਰ ਪਾਤਸ਼ਾਹ ਨੇ ਉਦੋਂ ਪੰਜਾਂ ਨੂੰ ਦਿੱਤਾ ਨਾ, ਤੇ ਮੁੜ ਕੇ ਪੰਜਾਂ ਦੇ ਅੱਗੇ ਆਪ ਖਲੋ ਗਏ, ਆਂਦੇ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਨੂੰ ਅੰਮ੍ਰਿਤ ਦੇ ਬਾਟੇ ਚੋਂ ਮੈਨੂੰ ਵੀ ਅੰਮ੍ਰਿਤ ਦਿਓ। ਅੱਜ ਉਹ ਅੰਮ੍ਰਿਤ ਦੇ ਬਾਟੇ ਵਿੱਚੋਂ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ। ਮੈਂ ਸਮਝਦਾ ਇਦੋਂ ਇਹਨਾਂ ਲਈ ਖੁਸ਼ੀ ਦਾ ਮਕਾਮ ਕੋਈ ਨਹੀਂ ਹੋ ਸਕਦਾ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਟਾਲੇ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ, ਗੁਰਦੁਆਰਾ ਸਾਹਿਬਾਨ ਦੇ ਮੈਨੇਜਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਨਾ, ਵਧਾਈ ਵੀ ਦੇਣਾ।
ਵਡਭਾਗੇ ਲੋਕ ਨੇ ਜਿਹੜੇ ਅੱਜ ਜਿਹੜੇ ਅੰਮ੍ਰਿਤ ਦੀ ਦਾਤ ਜਿਨ੍ਹਾਂ ਨੇ ਲਈ ਹੈ, ਖੰਡੇ ਬਾਟੇ ਦੀ ਪੌਲ ਛਕੀ ਹੈ ਔਰ ਗੁਰੂ ਦੇ ਜਹਾਜ਼ੇ ਚੜ੍ਹੇ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।